ਕੋਈ ਐਸਾ ਆਸਰਾ ਲੱਭੀਏ, ਕੋਈ ਐਸਾ ਸਾਥ ਭਾਲੀਏ ਜਿਹੜਾ ਅੰਤ ਵੇਲੇ ਸਾਡਾ ਸਾਥ ਦੇ। ਫੇਰ ਹੀ ਗੁਰਸੰਗਤ ਜੀ ਬੇਫਿਕਰ ਤੇ ਸਾਡਾ ਸਫਲ ਜੀਵਨ ਹੈ। ਸਾਰੀ ਦੁਨੀਆ ਦੀ ਮਾਇਆ ਇਕੱਠੀ ਕੀਤੀ ਤੇ ਸਾਰੀ ਦੁਨੀਆ ਦੀ ਵਿੱਦਿਆ ਪੜ੍ਹੀ ਹੋਈ ਵੀ ਇਸ ਆਤਮਿਕ ਗਿਆਨ ਬਿਨਾਂ ਅਧੂਰੀ ਹੈ, ਕਿਉਂਕਿ ਕੁਦਰਤ ਦਾ ਕਾਨੂੰਨ ਹੈ ਜੋ ਜੱਗ ਸਰਾਂ ਵਿੱਚ ਆਇਆ ਹੈ, ਸਭ ਨੇ ਇੱਕ ਦਿਨ ਚਲੇ ਜਾਣਾ ਹੈ। ਸੁਣੋ ਕਿ ਕਿਸ ਤਰ੍ਹਾਂ ਚਲੇ ਜਾਣਾ ਹੈ।
ਲਾਮ ਲੱਖਾਂ ਕਰੋੜਾਂ ਦੇ ਧਣੀ ਵੇਖੇ, ਨਾ ਕੋਈ ਨਿਰਧਨਾਂ ਨੂੰ ਕੰਠ ਲਾਉਣ ਵਾਲਾ। ਮਿਲੇ ਦਿਲ ਵਿਛੋੜਦੇ ਬਹੁਤ ਵੇਖੇ, ਤੇ ਪਰ ਵਿਛੜੇ ਕੋਈ ਮਿਲਾਉਣ ਵਾਲਾ। ਵੇਲੇ ਸੁੱਖ ਦੇ ਬਣਨ ਹਮਦਰਦ ਸਾਰੇ, ਤੇ ਨਾ ਕੋਈ ਦਿਸਿਆ ਦਰਦ ਵੰਡਾਉਣ ਵਾਲਾ। ਸਤਿਗੁਰੂ ਤੋਂ ਬਿਨਾਂ ਦਰਬਾਰ ਸਿੰਘਾ, ਨਾ ਕੋਈ ਅੰਤ ਦੇ ਵਕਤ ਛਡਾਉਣ ਵਾਲਾ।
ਉਹ ਕਰ ਲੈ ਤੂੰ ਸੁਰਤ ਦੀਵਾਨੇ, ਬੈਠਾ ਹੈ ਮੁਲਕ ਬਗਾਨੇ। ਜਾਣ ਕਿਉਂ ਹੋ ਗਿਆ ਕਾਫਰ, ਲੱਦੀ ਸਭ ਜਾਣ ਮੁਸਾਫਰ। ਕੱਟ ਕੱਟ ਰੈਣ ਬਸੇਰਾ ਜੀ, ਇੱਕ ਦਿਨ ਚੱਕਣਾ ਪਊ ਤੈਨੂੰ ਜਗਤ ਸਿਰਾਂ ਚੋਂ ਡੇਰਾ ਬਈ ਕਿਸੇ ਦਿਨ।
ਓ ਰਿਹਾ ਜੋ ਵੇਖ ਨਜ਼ਾਰੇ, ਸੁਪਨੇ ਦਾ ਸੀਨ ਪਿਆਰੇ, ਜਿਸ ਨੂੰ ਸੱਚ ਪਿਆ ਜਾਣਦਾ, ਇਹ ਰੰਗਲੇ ਜਹਾਨ ਦਾ। ਕੋਈ ਰੋਜ਼ ਦਾ ਵੇਖਦਾ ਮੇਲਾ ਜੀ ਛੱਡ ਕੇ ਸੋ ਹਾਵੇ ਵਾਗ ਨੂੰ ਕਿਤੇ ਉੱਡ ਜੂਗਾ ਪੌਰ ਅਕੇਲਾ ਜੀ ਛੱਡ ਕੇ ਤੇ।
ਕਰ ਲੈ ਤੂੰ ਸੁਰਤ ਦੀਵਾਨੇ, ਬੈਠਾ ਹੈ ਮੁਲਕ ਬਗਾਨੇ। ਜਾਣ ਕਿਉਂ ਹੋ ਗਿਆ ਕਾਫਰ, ਲੱਦੇ ਸਭ ਜਾਣ ਮੁਸਾਫਰ। ਕੱਟ ਕੱਟ ਰੈਣ ਬਸੇਰਾ ਬਈ ਇੱਕ ਦਿਨ ਚੱਕਣਾ ਪਊ ਤੈਨੂੰ ਜਗਤ ਸਿਰਾਂ ਚੋਂ ਡੇਰਾ ਬਈ ਕਿਸੇ ਦਿਨ।
ਰਿਹਾ ਜੋ ਵੇਖ ਨਜ਼ਾਰੇ, ਸੁਪਨੇ ਦਾ ਸੀਨ ਪਿਆਰੇ, ਜਿਸ ਨੂੰ ਸੱਚ ਪਿਆ ਜਾਣਦਾ, ਇਹ ਰੰਗਲੇ ਜਹਾਨ ਦਾ। ਕੋਈ ਰੋਜ਼ ਦਾ ਵੇਖਦਾ ਮੇਲਾ ਜੀ ਛੱਡ ਕੇ ਸੋ ਹਾਵੇ ਵਾਗ ਨੂੰ ਕਿਤੇ ਉੱਡ ਜੂਗਾ ਪੌਰ ਅਕੇਲਾ ਜੀ ਛੱਡ ਕੇ ਤੇ।
ਸਭ ਨੂੰ ਪਏ ਮੰਨਣੇ ਪਾਣੇ, ਆਖਿਰ ਹੋ ਤੁਰੇ ਨੁਮਾਣੇ। ਮੂਸੇ ਪੈ ਕੰਬਰ ਹੋਰੀ, ਮੌਤ ਨੇ ਮੱਲੋ ਜੋਰੀ। ਪਾ ਲਿਆ ਆਣ ਕੇ ਕੇਰਾ ਜੀ, ਇੱਕ ਦਿਨ ਚੱਕਣਾ ਪਊ ਤੈਨੂੰ ਜਗਤ ਸਿਰਾਂ ਚੋਂ ਡੇਰਾ ਬਈ ਕਿਸੇ ਦਿਨ।
ਉਹ ਨਹੀਂ ਹਰਨਾਕ ਸਦੀ ਦਾ, ਹੁਕਮ ਨਵਖੰਡ ਤੇ ਜੀ ਦਾ, ਜਿਹੜਾ ਬਣ ਰੱਬ ਸੀ ਬਹਿ ਗਿਆ, ਆਖਰ ਨੂੰ ਉਹ ਵੀ ਕਹਿ ਗਿਆ। ਮੌਤ ਗੁਰੂ ਜੱਗ ਚੇਲਾ ਜੀ ਛੱਡ ਕੇ ਸੋ ਹਾਵੇ ਵਾਗ ਨੂੰ ਕਿਤੇ ਉੱਡ ਜੂਗਾ ਪੌਰ ਅਕੇਲਾ ਜੀ ਛੱਡ ਕੇ ਤੇ।
ਜਿਹੜੇ ਮੁਲਕਾਂ ਦੇ ਰਾਜੇ ਜਿਨ੍ਹਾਂ ਨਾ ਵੱਜਦੇ ਬਾਜੇ, ਕਿੱਥੇ ਕੈਰੋਂ ਦਰਜੋਧਨ ਜਿਨ੍ਹਾਂ ਪਰ ਚੌਦਾਂ ਜੋਜਨ ਝੁੱਲਦਾ ਸੀ ਸੱਤਰ ਚੇਰਾ ਜੀ, ਇੱਕ ਦਿਨ ਚੱਕਣਾ ਪਊ ਤੈਨੂੰ ਜਗਤ ਸਿਰਾਂ ਚੋਂ ਡੇਰਾ ਬਈ ਕਿਸੇ ਦਿਨ।
ਉਹ ਬੜੇ ਦਿਖਲਾ ਗਏ ਪਵਰਾਂ, ਕੌਰੂ ਨੇ ਪਟ ਪਟ ਕਬਰਾਂ, ਜੀਨੇ ਗੰਜ ਜੋੜੇ ਚਾਲੀ, ਝਾੜ ਹੱਥ ਤੁਰ ਗਿਆ ਖਾਲੀ, ਸੰਗ ਨਾ ਗਿਆ ਇੱਕ ਧੇਲਾ ਜੀ ਛੱਡ ਕੇ ਸੋ ਹਾਵੇ ਵਾਗ ਨੂੰ ਕਿਤੇ ਉੱਡ ਜੂਗਾ ਪੌਰ ਅਕੇਲਾ ਜੀ ਛੱਡ ਕੇ ਤੇ।
ਪੁੱਤਰ ਤੇ ਧੀਆਂ ਜਿਹੜੇ ਹੋ ਹੋ ਨਿਤ ਪੈਂਦੇ ਨੇੜੇ, ਝੂਠੀ ਮੋਹ ਮਮਤਾ ਪਾਲੀ, ਫਿਕਰਾਂ ਵਿੱਚ ਉਮਰ ਗਵਾਲੀ, ਟੋਂਦਾ ਮਰ ਗਿਆ ਨੇਰਾ ਬਈ ਇੱਕ ਦਿਨ ਚੱਕਣਾ ਪਊ ਤੈਨੂੰ ਜਗਤ ਸਿਰਾਂ ਚੋਂ ਡੇਰਾ ਬਈ ਕਿਸੇ ਦਿਨ।
ਉਹ ਸਮਝੇ ਦਿਲਦਾਰ ਜਿਨ੍ਹਾਂ ਨੂੰ, ਕਰਦਾ ਰਿਹਾ ਪਿਆਰ ਜਿਨ੍ਹਾਂ ਨੂੰ, ਆਖਰ ਕੋਈ ਬਣੇ ਮੀਤ ਨਾ, ਸਿਰ ਤੇ ਜਦ ਆਣ ਬੀਤਨਾ, ਇਜਰਾਈਲ ਦਾ ਵੇਲਾ ਜੀ ਛੱਡ ਕੇ ਸੋ ਹਾਵੇ ਵਾਗ ਨੂੰ ਕਿਤੇ ਉੱਡ ਜੂਗਾ ਪੌਰ ਅਕੇਲਾ ਜੀ ਛੱਡ ਕੇ ਤੇ।
ਜਿੱਥੇ ਸੀ ਚੰਨ ਦੁਮਾਣੇ, ਛੱਡਣੇ ਪਏ ਤੁਰਤ ਟਿਕਾਣੇ। ਕੋਈ ਨਹੀਂ ਚੱਲਣਾ ਹੀਲਾ, ਛੱਡ ਕੇ ਤੇ ਮੁਲਕ ਰੰਗੀਲਾ, ਪਾਉਣਾ ਫੇਰ ਨਹੀਂ ਫੇਰਾ ਜੀ, ਇੱਕ ਦਿਨ ਚੱਕਣਾ ਪਊ ਤੈਨੂੰ ਜਗਤ ਸਰਾਂ ਚੋਂ ਡੇਰਾ ਜੀ ਕਿਸੇ ਦਿਨ।
ਉਹ ਪਿਛਲਾ ਇਸ਼ਨਾਨ ਕਰਾ ਕੇ ਤੇਰੇ ਹਮਦਰਦੀ ਜਾ ਕੇ ਇਹ ਦੇ ਉੱਪਰ ਧਰਨਗੇ, ਇਹੋ ਬਸ ਪਿਆਰ ਕਰਨਗੇ। ਹੋ ਗਿਆ ਖਤਮ ਸਭ ਖੇਲਾ ਜੀ, ਛੱਡ ਕੇ ਸੋ ਹਾਵੇ ਬਾਗ ਨੂੰ ਕਿਤੇ ਉੱਡ ਜੂਗਾ ਪੌਰ ਅਕੇਲਾ ਜੀ, ਛੱਡ ਕੇ ਤੇ।
ਚੱਕ ਚੱਕ ਕੇ ਉੱਚੀਆਂ ਬਾਹਾਂ ਮਾਰਦੇ ਮੁੜ ਗਏ ਤਾਹਾਂ, ਪਲ ਵਿੱਚ ਹੋ ਗਿਆ ਰਵਾਨਾ, ਕਿੱਡੀਆਂ ਦਖਲਾਉਂਦਾ ਸਾਨਾ, ਉੱਡ ਗਿਆ ਖਾਕ ਦਿਆਂ ਟੇਰਾ ਜੀ, ਇੱਕ ਦਿਨ ਚੱਕਣਾ ਪਊ ਤੈਨੂੰ ਜਗਤ ਸਿਰਾਂ ਚੋਂ ਡੇਰਾ ਬਈ ਕਿਸੇ ਦਿਨ।
ਉਹ ਜਾਂਦੀ ਸਭ ਦੁਨੀਆ ਤੁਰਦੀ, ਬਹਿ ਕੇ ਮਹਿਫਲ ਸਤਿਗੁਰ ਦੀ। ਜਾਂਦੀ ਸਭ ਦੁਨੀਆ ਤੁਰਦੀ, ਬਹਿ ਕੇ ਮਹਿਫਲ ਸਤਿਗੁਰ ਦੀ। ਕੀਤੀ ਵਿਚਾਰ ਕੇ ਆਉਣਾ, ਫਿਰ ਵੀ ਦਰਬਾਰ ਸਿਆਉਣਾ, ਕਰਿਆ ਏ ਜਨਮ ਸਹੇਲਾ ਜੀ, ਛੱਡ ਕੇ ਹਾਵੇ ਬਾਗ ਨੂੰ ਕਿਤੇ ਉੱਡ ਜੂਗਾ ਪੌਰ ਅਕੇਲਾ ਜੀ, ਛੱਡ ਕੇ ਤੇ।
ਹਨ। ਗੁਰਸੰਗਤ, ਜੋ ਵਾਹਿਗੁਰੂ ਨੂੰ, ਸਤਿਗੁਰੂ ਨੂੰ ਸੱਚੇ ਪ੍ਰੇਮ ਨਾਲ, ਸੱਚੇ ਹਿਰਦੇ ਨਾਲ ਸੋਡੇ ਵਾਂਗ ਯਾਦ ਕਰਦਾ ਹੈ, ਐਸੀ ਪੁਕਾਰ ਉਸ ਨੂੰ ਜ਼ਰੂਰ ਸੁਣਨੀ ਪੈਂਦੀ ਹੈ। ਸੁਣਿਆ ਹੈ, ਕਹਿੰਦੇ ਭਗਵਾਨ ਕ੍ਰਿਸ਼ਨ ਨੇ ਨਾ ਗੋਕਲ ਨਿਵਾਸੀਆਂ ਦੀ ਅੰਦਰੂਨੀ ਤਾਰ ਸੁਣ ਕੇ ਊਧੋ ਨੂੰ ਆਪ ਪ੍ਰੇਮ ਦੀ ਚਿੱਠੀ ਆਪਣੇ ਹੱਥੀਂ ਲਿਖ ਕੇ ਗੋਕਲ ਨਿਵਾਸੀਆਂ ਦੀ ਖਬਰ ਲੈਣ ਵਾਸਤੇ ਘੱਲਿਆ ਸੀ। ਇਹ ਸੰਦ ਵੀ ਗੁਰਸੰਗਤ ਜੀਓ ਸਵਾਮੀ ਮਹਾਰਾਜ ਜੀ ਨੇ ਆਪਦੇ ਹੱਥੀਂ ਲਿਖਿਆ ਹੋਇਆ ਹੈ, ਸਾਡੇ ਇਹ ਕੰਮ ਆਉਣਾ ਸੀ। ਸੁਣੋ ਕਿ ਭਗਵਾਨ ਨੇ ਚਿੱਠੀ ਵਿੱਚ ਆਪਣੇ ਪਿਆਰਿਆਂ ਦਾ ਕਿਵੇਂ ਧੀਰਜ ਧਰਾਇਆ।
ਸਜ ਗਈ ਮਹਿਫਲ ਪ੍ਰੇਮ ਦੀ ਆ ਕੇ ਊਦੋ ਕੋਲ, ਸਾਮ ਸੰਦੇਸੇ ਪੜਨ ਕੋ ਲਈ ਪੱਤਰਿਕਾ ਖੋਲ।
ਉਹ ਉਦੋਂ ਕਹਿੰਦਾ ਧੰਨ ਹੋ ਬਿਰਜ ਵਾਸੀਓ, ਕ੍ਰਿਸ਼ਨ ਮਰਾਰੀ ਦਿਓ ਬਸ ਵਾਸੀਓ।
ਯਾਦ ਕਰੇ ਮਾਲਕ ਬੈਕੁੰਠ ਧਾਮ ਦਾ, ਚਿੱਤ ਲਾ ਕੇ ਸੋਹਣਿਓ ਸਨੇਹਾ ਸ਼ਾਮ ਦਾ।
ਉਦੋਂ ਕਹਿੰਦਾ ਧੰਨ ਹੋ ਬਿਰਜ ਵਾਸੀਓ, ਕ੍ਰਿਸ਼ਨ ਮਰਾਰੀ ਦੇ ਬਸ ਵਾਸੀਓ।
ਯਾਦ ਕਰੇ ਮਾਲਕ ਬੈਕੁੰਠ ਧਾਮ ਦਾ, ਚਿੱਤ ਲਾ ਕੇ ਸੋਹਣਿਓ ਸਨੇਹਾ ਸ਼ਾਮ ਦਾ।
ਦੇਵਤਿਓ ਤੁਮਾਰੇ ਵੇਖ ਕੇ ਸਬਰ ਨੂੰ, ਭੇਜਿਆ ਉਹਨਾਂ ਦਾ ਆ ਗਿਆ ਖਬਰ ਨੂੰ।
ਉਹ ਹੁਣ ਤੁਹਾਨੂੰ ਚਿੱਠੀ ਪੜ੍ਹ ਕੇ ਸੁਣਾਵਦਾ, ਚਿੱਤ ਲਾ ਕੇ ਸੋਹਣਿਓ ਸਨੇਹਾ ਸ਼ਾਮ ਦਾ।
ਉਹਨਾਂ ਨੇ ਕਿਹਾ ਸੀ, ਉਹਨਾਂ ਨੇ ਕਿਹਾ ਸੀ ਤੁਸੀਂ ਰੋਇਆ ਨਾ ਕਰੋ, ਐਤਨੇ ਉਦਾਸ ਤੁਸੀਂ ਹੋਇਆ ਨਾ ਕਰੋ।
ਉਹ ਦਿਲ ਦੁਖੀ ਕਰਕੇ ਤੁਹਾਨੂੰ ਕੀ ਥਿਆਮਦਾ, ਚਿੱਤ ਲਾ ਕੇ ਸੋਹਣਿਓ ਸਨੇਹਾ ਸ਼ਾਮ ਦਾ।
ਉਹਨਾਂ ਨੇ ਕਿਹਾ ਹੈ ਸੋਥੋਂ ਦੂਰ ਨੀ ਅਸੀਂ, ਇੱਕ ਸੋਨੂੰ ਦਿਸਦੇ ਜ਼ਰੂਰ ਨੀ ਅਸੀਂ।
ਉਹ ਇਹ ਨੀ ਸੋਥੋਂ ਚੱਲਿਆ ਵਿਛੋੜਾ ਜਾਮਦਾ, ਚਿੱਤ ਲਾ ਕੇ ਸੋਹਣਿਓ ਸਨੇਹਾ ਸ਼ਾਮ ਦਾ।
ਉਹਨਾਂ ਨੇ ਕਿਹਾ ਸੀ ਤੀਰ ਤਰਿਆ ਕਰੋ, ਐਨਾ ਨਾ ਫਿਕਰ ਤੁਸੀਂ ਕਰਿਆ ਕਰੋ।
ਉਹ ਆਪੇ ਹੈ ਖਿਆਲ ਉਸ ਨੂੰ ਤਮਾਮ ਦਾ, ਚਿੱਤ ਲਾ ਕੇ ਸੋਹਣਿਓ ਸਨੇਹਾ ਸ਼ਾਮ ਦਾ।
ਚੁਗ ਗਏ ਆਜ਼ਾਦ ਪੰਛੀ ਚੋਗ ਆਪਣਾ, ਐਤਨਾ ਕੁ ਚਿਰ ਸੀ ਸੰਜੋਗ ਆਪਣਾ।
ਉਹ ਹੋ ਗਿਆ ਹੈ ਉਸ ਨੂੰ ਜਿਵੇਂ ਸੀ ਭਾਮਦਾ, ਚਿੱਤ ਲਾ ਕੇ ਸੋਹਣਿਓ ਸਨੇਹਾ ਸ਼ਾਮ ਦਾ।
ਉਵੇਂ ਜਿਵੇਂ ਮਹਿਫਲਾਂ ਸਜਾਉਂਦੇ ਰਹੋ ਤੁਸੀਂ, ਮਿਲ ਕੇ ਹਰੀ ਦੇ ਗੁਣ ਗਾਉਂਦੇ ਰਹੋ ਤੁਸੀਂ।
ਉਹ ਰਾਮ ਨਾ ਭਜਨ ਕਰੋ ਰਾਮ ਰਾਮ ਦਾ, ਚਿੱਤ ਲਾ ਕੇ ਸੋਹਣਿਓ ਸਨੇਹਾ ਸ਼ਾਮ ਦਾ।
ਨੈਣਾਂ 'ਚ ਵਗਾਉਂਦੇ ਸਦਾ ਨੀਰ ਰਹਿੰਦੇ ਹੋ, ਜਿਵੇਂ ਤੁਸੀਂ ਇੱਥੇ ਦਲਗੀਰ ਰਹਿੰਦੇ ਆ।
ਉਹ ਉਹ ਵੀ ਐਵੇਂ ਚਿੱਤ ਨੂੰ ਉਦਾਸੀ ਲਾਮਦਾ, ਚਿੱਤ ਲਾ ਕੇ ਸੋਹਣਿਓ ਸਨੇਹਾ ਸ਼ਾਮ ਦਾ।
ਸੋਨੂੰ ਐਸੇ ਹੱਟ ਦਾ ਤਿਆਗ ਚਾਹੀਦਾ, ਹਰ ਵੇਲੇ ਇੰਨਾ ਨੀ ਬਰਾਗ ਚਾਹੀਦਾ।
ਉਹ ਕਰਿਆ ਕਰੋ ਜੇ ਅਭਿਆਸ ਨਾਮ ਦਾ, ਚਿੱਤ ਲਾ ਕੇ ਸੋਹਣਿਓ ਸਨੇਹਾ ਸ਼ਾਮ ਦਾ।
ਉਹ ਵੀ ਸੋਡਾ ਹੈ ਨੀਗੇ ਵਿਛੋੜਾ ਜਰਦੇ, ਯਾਦ ਕੱਲੇ ਕੱਲੇ ਨੂੰ ਹਮੇਸ਼ ਕਰਦੇ।
ਉਹ ਜਿਵੇਂ ਜਿਵੇਂ ਕੋਈ ਉਹਨਾਂ ਨੂੰ ਤੇ ਆਮਦਾ, ਚਿੱਤ ਲਾ ਕੇ ਸੋਹਣਿਓ ਸਨੇਹਾ ਸ਼ਾਮ ਦਾ।
ਉੱਥੇ ਵੀ ਕਹਾਣੀ ਸੋਡੀ ਤੋਰ ਲੈਂਦੇ ਆ, ਉੱਥੇ ਵੀ ਕਹਾਣੀ ਸੋਡੀ ਤੋਰ ਲੈਂਦੇ ਆ, ਬੜੀ ਸੋਡੀ ਕਰਦੇ ਸਿਫਤ ਰਹਿੰਦੇ ਆ।
ਉਹ ਹਰ ਵੇਲੇ ਥੋਡੀ ਯਾਦ ਨੀ ਭੁਲਾਮਦਾ, ਚਿੱਤ ਲਾ ਕੇ ਸੋਹਣਿਓ ਸਨੇਹਾ ਸ਼ਾਮ ਦਾ।
ਸੋਡੇ ਓ ਪ੍ਰੇਮ ਨੂੰ,
ਵਾਹ ਮਹਾਰਾਜ।
ਸੋਡੇ ਓ ਪ੍ਰੇਮ ਨੂੰ ਭੁਲਾ ਨਹੀਂ ਸਕਦੇ, ਦਿਲਾਂ ਨੂੰ ਦਰੇਗ ਲੱਗੇ ਜਾ ਨਹੀਂ ਸਕਦੇ।
ਉਹ ਜਦੋਂ ਯਾਦ ਕਰਦੇ ਵਿਰਾਗ ਆਮਦਾ, ਚਿੱਤ ਲਾ ਕੇ ਸੋਹਣਿਓ ਸਨੇਹਾ ਸ਼ਾਮ ਦਾ।
ਹੈ ਨੀ ਕੋਈ ਖੇਡ ਕੋਈ ਪ੍ਰੇਮ ਨਾਲ ਦੀ, ਤੇ ਜਿਸ ਤਰ੍ਹਾਂ ਸੋਨੂੰ ਤਾਂਗ ਹੈ ਜਮਾਲ ਦੀ।
ਉਹ ਉਹ ਵੀ ਥੋਡਾ ਓਕਣ ਦੀਦਾਰ ਚਾਮਦਾ, ਚਿੱਤ ਲਾ ਕੇ ਸੋਹਣਿਓ ਸਨੇਹਾ ਸ਼ਾਮ ਦਾ।
ਤੂੰ ਵੀ ਹੁਣ ਗਿੰਦਰਾ ਤੂੰ ਵੀ ਹੁਣ ਗਿੰਦਰਾ ਗਰੀਬੀ ਤਾਰ ਲਾ, ਜਿਸ ਤਰ੍ਹਾਂ ਦਿਨ ਗੁਜ਼ਰੇ ਗੁਜ਼ਾਰ ਲੈ।
ਉਹ ਰਹੀ ਪਰ ਗੁਰੂ ਦੇ ਗੁਣਾਂ ਨੂੰ ਗਾਵਦਾ ਬਈ, ਗੁਣਾਂ ਨੂੰ ਗਾਵਦਾ, ਚਿੱਤ ਲਾ ਕੇ ਸੋਹਣਿਓ ਸੁਨੇਹਾ ਸ਼ਾਮ ਦਾ।
ਸਤਿਗੁਰੂ ਦੀ ਸ਼ਰਧਾਲੂ ਗੁਰਸੰਗਤ, ਆਪ ਬ੍ਰਹਮ ਗਿਆਨੀ ਦੀ ਮਹਿਫਲੋਂ ਸਤਿਗੁਰੂ ਦੀ ਸੰਗਤ ਦੇ ਉੱਤਮ ਸਰੋਤੇ ਹੋ। ਸਾਨੂੰ ਇਹ ਪਤਾ ਹੈ ਕਿ ਸੋਨੂੰ ਕੋਈ ਬੁਲਾਰਾ ਜਾਂ ਵਕਤਾ ਪ੍ਰਸੰਨ ਨਹੀਂ ਕਰ ਸਕਦਾਗਾ। ਅਸੀਂ ਤਾਂ ਗੁਰ ਸੰਗਤ ਦੇ ਹੁਕਮ ਨੂੰ ਮੰਨਿਆ ਹੈ। ਸਾਨੂੰ ਪਤਾ ਲੱਗਾ ਹੈ ਕਿ ਤੁਸੀਂ ਵੀ ਐਤਕੀ ਸਵਾਮੀ ਮਹਾਰਾਜ ਦੀ ਯਾਦਦਾਸ਼ਤ ਜਾਣੀ ਬਰਸੀ ਮਨਾਉਣੀ ਹੈ। ਇਸੇ ਕਰਕੇ ਇਹ ਤਿੰਨ ਚਾਰ ਕਵਿਤਾ ਟੇਪ ਵਿੱਚ ਭਰੀਆਂ ਹਨ। ਅਸੀਂ ਤਾਂ ਜਿੰਨੇ ਜੋਗੇ ਹਾਂ ਗੁਰ ਸੰਗਤਾਂ ਦੇ ਹਾਂ, ਤੇ ਸਾਨੂੰ ਵੀ ਹੁਣ ਗੁਰ ਸੰਗਤ ਦਾ ਹੀ ਆਸਰਾ ਹੈ। ਆਪ ਦੇ ਚਰਨਾਂ ਵਿੱਚ ਸਾਡੀ ਬੇਨਤੀ ਵੀ ਹੈ ਕਿ ਸਵਾਮੀ ਜੀ ਦੀ ਤੇ ਵੱਡੇ ਮਹਾਰਾਜ ਜੀ ਦੀ ਬਰਸੀ ਆਪਾਂ ਲੋਪੋ ਸਾਹਿਬ ਆਪਣੀ ਗੁਰਗੱਦੀ ਤੇ ਹੀ ਗਾਹਾਂ ਨੂੰ ਮਨਾਇਆ ਕਰੀਏ। ਆਪ ਸਭ ਪਹਿਲਾਂ ਆ ਕੇ ਸਾਨੂੰ ਐਸੇ ਸਮਾਗਮਾਂ ਵਿੱਚ ਆਪਣੀ ਸਗਾ ਰਾਏ ਦੱਸਿਆ ਕਰੋ। ਆਪਣੀ ਗੱਦੀ ਗੁਰਸੰਗਤ ਬਹੁਤ ਉੱਚੀ ਅਰ ਸੁੱਚੀ ਹੈ। ਸਵਾਮੀ ਜੀ ਦਾ ਵੀ ਅੰਤ ਵੇਲੇ ਇਹ ਪ੍ਰਵਚਨ ਹੈ ਕਿ ਮੈਂ ਸਵਾਮੀ ਜੀ ਦਾ ਇਕੱਲਾ ਸਿੱਖ ਸੀ, ਮੈਥੋਂ ਜਿੰਨੀ ਗੱਦੀ ਦੀ ਸੇਵਾ ਹੋਈ ਹੈ ਕਰ ਦਿੱਤੀ ਹੈ, ਤੇ ਹੁਣ ਤੁਸੀਂ ਮੇਰੇ ਵੇਖ ਲਓ ਕਿੰਨੇ ਸਿੱਖ ਸੁਪੁੱਤਰ ਹੋ। ਮੈਂ ਹੁਣ ਸੋਡਾ ਗੁਰਗੱਦੀ ਨਾਲ ਪ੍ਰੇਮ ਵੇਖਣਾ ਹੈ। ਹੋਰ ਹੁਣ ਅਸੀਂ ਸਭ ਗੁਰਸੰਗਤਾਂ ਦਾ ਗੱਦੀ ਵੱਲੋਂ ਧੰਨਵਾਦ ਕਰਦੇ ਹਾਂ। ਭਾਵੇਂ ਤੁਸੀਂ ਪ੍ਰਦੇਸਾਂ ਵਿੱਚ ਬੈਠੇ ਹੋ, ਪਰ ਤੁਹਾਡੇ ਦਿਲਾਂ ਵਿੱਚ ਸਤਿਗੁਰੂ ਦੀ ਯਾਦ ਹਰ ਵੇਲੇ ਤਾਜ਼ੀ ਤੇ ਅਮਰ ਹੈ। ਜੋ ਗੁਰੂ ਨੂੰ ਹਰ ਵੇਲੇ ਅੰਗ ਸੰਗ ਸਮਝਦਾ ਹੈ, ਉਹਨਾਂ ਦਾ ਗੁਰੂ ਤੋਂ ਵਿਛੋੜਾ ਨਹੀਂ ਹੈ। ਜੋ ਐਸੀ ਦੇਵਤਿਆਂ ਵਰਗੀ ਸ਼ਰਧਾਲੂ ਸੰਗਤ ਨੂੰ ਅਸੀਂ ਇੱਥੋਂ ਹੀ ਨਮਸਕਾਰ ਕਰਦੇ ਹਾਂ ਅਤੇ ਹੁਣ ਫਤਿਹ ਬੁਲਾਉਂਦੇ ਹਾਂ। ਆਪ ਮਨਜ਼ੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।